ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਪਹੁੰਚੇ ਆ ਪਿੰਡ ਪੱਕੀ ਕਾਲਿਆ ਪੱਕਾ ਕਾਲੇ ਵਾਲਾ, ਜ਼ਿਲ੍ਹਾ ਫਾਜ਼ਿਲਕਾ।
ਪੱਕਾ ਕਾਲਾ ਜ਼ਿਲ੍ਹਾ ਫਾਜ਼ਿਲਕਾ ਜੀ।
ਇਹ ਬਾਈ ਜੀ ਦੀ ਘੋੜੀ ਬਾਰੇ ਬਾਈ ਜੀ ਆਪ ਹੀ ਦੱਸਣਗੇ ਕੀ ਇਹਦੀ ਹਿਸਟਰੀ ਹੈ ਤੇ ਕੀ ਹੁਣ ਇਹਦਾ।
ਪਹਿਲਾਂ ਡਾਕਟਰ ਸਾਹਿਬ ਆਉਣ ਦਾ ਜੀ ਬਹੁਤ ਧੰਨਵਾਦ ਸਾਡੇ ਘਰੇ ਪਹੁੰਚਣ ਤੇ ਜੀ।
ਕੋਈ ਕੋਈ ਗੱਲ ਨਹੀਂ ਮਹਾਰਾਜ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਬਾਈ ਆਪਣੀ ਘੋੜੀ ਸਾ ਸਵਾ ਸੱਤ ਰਿਪੀਟਰ ਚੱਲੀ ਜਾਂਦੀ ਸੀ ਜੀ।
ਓਕੇ,
ਬਹੁਤ ਇਲਾਜ ਕਰਾਇਆ, ਨਹੀਂ ਗੱਲ ਬਣੀ ਜੀ।
ਹਾਂ,
ਫਿਰ ਮੈਨੂੰ ਤੁਹਾਡੇ ਬਾਰੇ ਇੰਸਟਾਗ੍ਰਾਮ 'ਤੇ ਪਤਾ ਲੱਗਿਆ ਵੀ ਤੁਹਾਡੇ ਨਾਲ ਮੈਂ ਕਾਲ ਕੀਤੀ।
ਓਕੇ,
ਇਹ ਜੋ ਡਾਕਟਰ ਸਾਹਿਬ ਮੈਂ ਕਾਲ ਕੀਤੀ, ਅਗਲੇ ਦਿਨ ਹੀ ਮੇਰੇ ਕੋਲੇ ਪਹੁੰਚ ਗਏ। ਇਹ ਕਹਿੰਦਾ ਕੋਈ ਟੈਨਸ਼ਨ ਵਾਲੀ ਗੱਲ ਨਾ, ਪਰਵਾਹ ਨਾ ਕਰੋ, ਆਪਾਂ ਵੀਹਾਂ ਦਿਨਾਂ 'ਚ ਘੋੜੀ ਗੱਭਣ ਚੈੱਕ ਪਾਸ ਕਰਵਾ ਦਾਂਗੇ ਦਵਾਈ ਧਰਾ ਕੇ। ਡਾਕਟਰ ਟਰੀਟਮੈਂਟ ਕੀਤਾ, ਡਾਕਟਰ ਸਾਹਿਬ ਨੇ ਜਿਵੇਂ ਸਾਨੂੰ ਦਵਾਈ ਆਖੀ ਅਸੀਂ ਉਵੇਂ ਦਿੱਤੀ, ਟਾਈਮ ਨਹੀਂ ਅਸੀਂ ਖੁੰਝਾ ਦਵਾਈ ਦਾ ਜੀ।
ਹਾਂ ਬਸ ਉਹ ਰਿਜ਼ਲਟ ਹੀ ਉੱਥੇ ਬਾਈ, ਦਵਾਈ ਨਾਲ ਹੀ ਠੀਕ ਹੋਣੀ ਹੈ।
ਹਾਂਜੀ, ਦਵਾਈ ਨਾਲ ਅਸੀਂ ਵੀਹਾਂ ਦਿਨਾਂ ਦਵਾਈ ਦੇ ਡਾਕਟਰ ਸਾਹਿਬ ਫਿਰ ਵੀਹਾਂ ਦਿਨਾਂ ਬਾਅਦ ਆ ਗਏ। ਡਾਕਟਰ ਸਾਹਿਬ ਆਂਦੇ ਵੀ ਘੋੜੀ ਓਕੇ ਆ, ਅਗਲੀ ਹੀਟ ਤੁਸੀਂ ਘੋੜੀ ਬੇਧੜਕ ਚੈੱਕ ਕਰਵਾ, ਗੱਭਣ ਚੈੱਕ ਪਾਸ ਨਿਕਲੂ ਘੋੜਾ ਦੋ। ਡਾਕਟਰ ਸਾਹਿਬ ਆਏ, ਡਾਕਟਰ ਸਾਹਿਬ ਮੰਗਲਵਾਰ ਨੂੰ ਘੋੜੀ ਮਿਲਦੀ ਹੈ, ਤਿੰਨ ਦਿਨ ਪਹਿਲਾਂ ਚੈੱਕ ਕਰਕੇ ਗਏ ਸੀਗੇ। ਅਸੀਂ ਕਿਹਾ ਜੀ ਡਾਕਟਰ ਸਾਹਿਬ ਫੇਰ ਤੁਸੀਂ ਆਇਓ ਆ ਜਾਓ। ਮੈਂ ਕਿਹਾ ਲੋੜ ਹੀ ਨਹੀਂ ਪੈਣੀ ਆਪਾਂ ਨੂੰ। ਅਸੀਂ ਮੰਗਲਵਾਰ ਘੋੜਾ ਦਿੱਤਾ, ਘੋੜੀ ਗੱਭਣ ਚੈੱਕ ਨਿਕਲੀ,
ਹਾਂ, ਜੰਪ ਵੀ ਆਪਣਾ ਇੱਕ ਹੀ ਰਹਿੰਦਾ ਸੀ।
ਇੱਕ ਹੀ ਰਹਿੰਦਾ ਸੀ ਜੀ।
ਹਾਂ, ਕਿਹੜੇ ਘੋੜੇ ਤੋਂ ਹੁਣ ਇਹ?
ਤੇ ਸਪਤਾਸ਼ ਤੋਂ ਗੱਭਣ ਹੈ ਇਹ, ਹੁਣ ਸਵਾ ਦੋ ਮਹੀਨੇ ਦੀ ਗੱਭਣ ਚੈੱਕ ਪਾਸ ਹੋ ਗਈ।
ਸ਼ਫਤਾਸ਼ ਤੋਂ ਗੱਭਣਾ। ਹਾਂ ਹਾਂ, ਚੈੱਕ ਵੀ ਬਾਈ ਨੇ ਹੋਰ ਡਾਕਟਰ ਤੋਂ ਕਰਵਾਈ ਆ, ਕਿ ਮੇਰੇ ਤੋਂ ਆਇਆ ਨਹੀਂ ਗਿਆ, ਤੇ ਫਿਰ ਇੱਥੇ ਜਿਹੜਾ ਚਲੋ ਇਹਨਾਂ ਦੇ ਰੂਟੀਨ ਚ ਆਉਂਦੇ ਕੋਈ, ਉਹਨਾਂ ਤੋਂ ਚੈੱਕ ਕਰਾਈ।
ਹਾਂਜੀ
ਮੈਨੂੰ ਬਾਈ ਜੀ ਨੇ ਬਕਾਇਦਾ ਫੋਨ ਕੀਤਾ ਲੈ ਵੀ ਆਪਣੀ ਘੋੜੀ ਗੱਭਣ ਆ ਡਾਕਟਰ ਸਾਹਿਬ, ਤੇ ਆਪਾਂ ਵੀਡੀਓ ਜ਼ਰੂਰ ਬਣਾਉਣੀ ਆ, ਲੈ ਵੀ ਹੋਰ ਵੀ ਭਰਾ ਨੂੰ ਕਿਸੇ ਨੂੰ ਇਹਨਾਂ ਨਾਲ ਚੱਲ ਜੇ ਕਿਸੇ ਦੀ ਰਿਪੀਟਰ ਉਹਨੂੰ ਹੌਸਲਾ ਹੋ ਜਾਂਦਾ, ਲੈ ਵੀ ਚੱਲ ਯਾਰ ਜੇ ਉਹਦੀ ਹੋ ਗਈ ਤਾਂ ਮੈਂ ਵੀ ਟਰਾਈ ਕਰਾਂ।
ਹਾਂਜੀ ਹਾਂਜੀ।
ਤੇ ਉਹ ਬਾਈ ਜੀ ਦੇ ਕਹਿਣ ਤੇ ਫਿਰ ਅੱਜ ਇਹਨਾਂ ਦੇ ਏਰੀਏ ਦਾ ਸਾਡਾ ਟੂਰ ਸੀ ਤੇ ਬਾਈ ਜੀ ਕੋਲੇ ਪਹੁੰਚੇ। ਚਲੋ ਬੜੀ
ਇੱਕ ਅੱਜ ਹੋਰ ਰਿਪੀਟਰ ਘੋੜੀ ਡਾਕਟਰ ਨੂੰ ਸਪੈਸ਼ਲ ਸੱਦਿਆ ਸੀ, ਉਹ ਘੋੜੀ ਦਾ ਸਪੈਸ਼ਲ ਚੱਲੇ ਆ ਜੀ।
ਆ ਉਹ ਵੇਖਾਂਗੇ, ਉਹ ਬਾਈ ਜੀ ਦੀ ਜਾਣ ਵਾਲੇ ਜਾਣ ਨੋਨ ਇਹਨਾਂ ਦੇ ਬੰਦੇ, ਉਹ ਜਾਣ ਪਛਾਣ ਵਾਲੇ ਆ।
ਹਾਂ, ਤੇ ਲੋਕ ਅਕਸਰ ਆਂਦੇ ਵੀ ਡਾਕਟਰ ਸਾਹਿਬ ਮਹਿੰਗੇ ਬਹੁਤ ਆ। ਮਹਿੰਗਾ ਕੋਈ ਨਹੀਂ, ਐਵੇਂ ਲੋਕਾਂ ਦੀਆਂ ਅਫਵਾਹਾਂ ਏ ਵਾਧੂ ਦੀਆਂ।
ਹਾਂ ਚਲੋ ਮਿਹਰਬਾਨੀ ਆ।
ਜੇ ਅਕਸਰ ਡਾਕਟਰ ਸਾਹਿਬ ਜੇ ਇਲਾਜ ਕਰਤਾ ਤਾਂ ਮੁੱਲ ਵੀ ਮੁੜਦਾ।
ਉਹ ਇਹਦਾ ਹੁਣ ਪ੍ਰਚਾਰ ਤਾਂ ਕਰਨਾ ਹੀ ਆ ਮੁੜਦਾ ਬਿਲਕੁਲ। ਚਲੋ ਇਹ ਤਾਂ ਦੁਨੀਆ ਦਾ ਆਪੋ ਆਪਣੇ, ਕੋਈ ਰੱਬ ਤਾਂ ਕਿਸੇ ਨੇ ਜਿੱਤਿਆ ਨਹੀਂ, ਖੁਦ ਅਕਾਲ ਪੁਰਖ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਆਏ, ਕਹਿਣ ਵਾਲੇ ਤਾਂ ਉਹਨਾਂ ਨੂੰ ਕਹੀ ਜਾਂਦੇ ਆ, ਤੇ ਆਪਾਂ ਤਾਂ ਫਿਰ ਵੀ ਕਲਯੁਗੀ ਜੀਵਾਂ, ਗਲਤੀਆਂ ਹੁੰਦੀਆਂ ਬੰਦੇ ਤੋਂ।
ਹਾਂਜੀ ਹਾਂਜੀ।
ਚਲੋ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਜਵਾਬ ਦੇ ਆਪਾਂ। ਤੇ ਚਲੋ ਇਹ ਤਾਂ ਪ੍ਰਚਾਰ ਜਿੰਨਾ ਦਾ ਜਿਵੇਂ ਕਿਸੇ ਨੂੰ ਚੰਗਾ ਲੱਗਦਾ ਕਰੀ ਜਾਣ, ਕੋਈ ਪਰਵਾਹ ਨਹੀਂ।
ਸਗੋਂ ਮੇਰੇ ਦੋਸਤ ਨੇ ਤਾਂ ਪੁੱਛਿਆ, ਮੈਂ ਕਿਹਾ ਉਹਨੇ ਇਹ ਤੋਂ ਘੋੜੀ ਦੀ ਰਿਪੀਟਰ ਮੰਨ ਲਾ ਵੀ ਇਲਾਜ ਕਰਾਈ ਨਾ, ਮੈਂ ਡਾਕਟਰ ਮੈਂ ਡਾਕਟਰ ਬਰੀ ਉਹਨੇ ਉਹ ਤਾਂ ਬਹੁਤ ਮਹਿੰਗਾ। ਮੈਂ ਕਿਹਾ ਤੁਹਾਨੂੰ ਕੌਣ ਆਂਦਾ ਮਹਿੰਗਾ? ਤੇ ਮੈਂ ਕਿਹਾ ਕੋਈ ਮਹਿੰਗਾ ਨਹੀਂ।
ਉਹ ਵਰਤਿਆ ਵਰਤਿਆ ਜਿਹੜੇ ਬਾਕੀ ਇਹ ਗੱਲ ਹੈਗੀ ਆ, ਜਿਹੜੇ ਬੰਦੇ ਮੇਰੇ ਨਾਲ ਜੁੜੇ ਆ ਨਾ, ਜਿਹੜੇ ਲੌਂਗ ਟਾਈਮ ਤੋਂ ਮੇਰੇ ਨਾਲ, ਮੇਰੇ ਕਈ ਵੀਰ ਜਿੱਦਾਂ ਹੁਣ ਪਿੱਛੇ ਥੋੜੇ ਦਿਨ ਹੋਏ ਆ ਸੁਰਿੰਦਰ ਉਹ ਵਿਰਕ ਉਧਰੋਂ,
ਹਾਂਜੀ ਹਾਂਜੀ
ਇੱਕ ਰਸੂਲਪੁਰ ਤੋਂ ਆ ਮੇਰਾ ਉਹ ਭਰਾ ਹਰਪਾਲ ਸਿੰਘ ਬਘੇਲ ਆ ਘੋੜੇ ਵਾਲਾ, ਉਹਦੇ ਇੱਧਰ ਕੋਟ ਬੁੱਢੇ ਤੋਂ, ਜਿਹੜੇ ਜੁੜੇ ਆ ਰੂਟੀਨ ਤੋਂ ਉਹ ਮੇਰੇ ਨਾਲ ਤਿੰਨਾਂ ਚਾਰਾਂ ਸਾਲਾਂ ਪੰਜਾਂ ਸਾਲਾਂ ਤੋਂ ਜੁੜੇ ਆ। ਤੇ ਜਿਹੜੇ ਇਦਾਂ ਦਾ ਨੈਗੇਟਿਵ ਪ੍ਰਚਾਰ ਕਰਦੇ ਉਹਨਾਂ ਨੇ ਕਦੀ ਸੱਦਿਆ ਵੀ ਨਹੀਂ, ਬੁਲਾਇਆ ਵੀ ਨਹੀਂ, ਟਰੀਟਮੈਂਟ ਵੀ ਨਹੀਂ ਆਇਆ, ਸੁਣੇ ਸੁਣਾਈ ਸੁਣੇ ਸੁਣਾਈ ਤੇ ਪ੍ਰਚਾਰ ਕਰੀ ਜਾਂਦੇ ਆ।
ਹਾਂ ਹਾਂਜੀ ਹਾਂਜੀ ਹਾਂ।
ਹਾਂ ਬਦਨਾਮੀ ਚਲੋ ਕੋਈ ਗੱਲ ਨਹੀਂ, ਜਿੱਦਾਂ ਮਹਾਰਾਜ ਨੇ ਡਿਊਟੀਆਂ ਲਾਈਆਂ ਸਾਰਿਆਂ ਦੀ ਅੱਡੋ ਅੱਡੀ, ਜਿੱਦਾਂ ਕਿਸੇ ਦੀ ਡਿਊਟੀ ਆ।
ਫਿਰ ਡਾਕਟਰ ਸਾਹਿਬ ਇਹ ਸਿਫਤ ਆ, ਜਦੋਂ ਟਾਈਮ ਦਿੱਤਾ ਇਹਨਾਂ ਨੇ ਸਾਡੇ ਉਦੋਂ ਪਹੁੰਚ ਜਾਣਾ, ਭਾਵੇਂ ਕਿੱਥੇ ਮਰਜ਼ੀ ਹੋਣ।
ਹਾਂ ਬਸ
ਵੇਲੇ ਕੁਵੇਲੇ ਇਹਨਾਂ ਨੇ ਘੋੜੀ ਆ ਚੈੱਕਅਪ ਕਰਕੇ ਜਾਣੀ ਜਾਣੀ ਹੈ।
ਪਰ ਮੈਂ ਭਰਾਵਾਂ ਨੂੰ ਇਹ ਬੇਨਤੀ ਕਰਦਾ ਵੀ ਇਹੋ ਜਿਹੀ ਗੱਲਬਾਤ ਨਾ ਕਰੋ, ਐਡਾ ਕੋਈ ਗੱਲ ਇਹ 'ਚ ਹੈ ਨਹੀਂ ਗੀ। ਕੋਈ ਡਾਕਟਰ ਸਾਹਿਬਾਂ ਦੇ ਵੀ ਰੇਟ ਜ਼ਿਆਦਾ ਇਹਨਾਂ ਦਾ ਜਾਂ ਕੋਈ ਫੀਸ ਜ਼ਿਆਦਾ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਇੱਕ ਵਾਰੀ ਇਲਾਜ ਕਰਾ ਕੇ ਫੇਰ ਪਤਾ ਲੱਗੂਗਾ।
ਆ ਜਦੋਂ ਫਿਰ ਵਾਹ ਪਿਆ ਜਾਣੀ ਹੈ ਜਾਂ ਰਾਹ ਪਿਆ ਜਾਣੀ ਹੈ, ਜਦੋਂ ਆਪਾਂ ਜਾਂਦੇ ਫਿਰ ਅਗਲਾ ਦੱਸਦਾ ਵੀ ਠੀਕ ਕਿੱਦਾਂ।
ਹਾਂ, ਜਾਂ ਰਾਹ ਪਾਏ ਪਤਾ ਲੱਗਦਾ। ਹਾਂਜੀ ਹਾਂ।
ਹਾਂ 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 ਹਾਂ।
ਹੁਣ ਮੈਡੀਸਨ ਦੇ ਤਾਂ ਪੈਸੇ ਲੱਗਣੇ ਹੀ ਲੱਗਣੇ ਜੀ ਉਹ ਤਾਂ।
ਉਹਦੇ ਤਾਂ ਲੱਗਣੇ, ਜਾਂ ਕੋਈ ਮੇਰੀ ਐਕਸਟਰਾ ਫੀਸ ਹੋਵੇ ਦੂਜਾ ਨਾਲੋਂ।
ਹਾਂ ਹਾਂਜੀ ਹਾਂਜੀ
ਹੁਣ ਦੋ ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ, ਮੈਂ ਹਜ਼ਾਰ ਰੁਪਈਆ ਲੈਣਾ ਚੈੱਕ ਕਰਾਈਦਾ ਜੇ ਦੂਰ ਜਾਂਦੇ। ਚਲੋ ਜਿੱਥੇ ਕਿਤੇ ਸਪੈਸ਼ਲ ਜਾਈਦਾ, ਨਹੀਂ ਤਾਂ ਪੰਜ ਸੌ ਰੁਪਈਆ ਮੋਸਟਲੀ ਨੇੜੇ ਤੇੜੇ ਸਾਰਿਆਂ ਤੋਂ ਪੰਜ ਸੌ ਰੁਪਈਆ ਚੈੱਕ ਕਰਾਈਦਾ ਲਈਦਾ।
ਹਾਂਜੀ। ਹੁਣ ਡਾਕਟਰ ਸਾਹਿਬ ਮੇਰੇ ਫਿਰੋਜ਼ਪੁਰੋਂ ਆਏ ਜੀ ਚੱਲ ਕੇ, ਅਕਸਰ ਹਜ਼ਾਰ ਬਾਰਾਂ ਸੌ ਦਾ ਗੱਡੀ ਡੀਜ਼ਲ ਪੀ ਜਾਂਦੀ ਹੈ।
ਪੀ ਜਾਂਦੀ ਆ। ਚਲੋ ਇਹ ਤਾਂ ਫਿਰ ਆਪੋ ਆਪਣੀ ਸੋਚ ਆ ਨਾ ਜਿੱਦਾਂ ਕਿ।
ਪਰ ਜਿਹਦਾ ਮ- ਐਡਾ ਵੱਡਾ ਲੱਖਾਂ ਕਰੋੜਾਂ ਦੇ ਜਾਨਵਰ ਆ, ਜਿਹਦਾ ਹੱਲ ਹੁੰਦਾ ਮੈਡੀਸਨ ਨਾਲ, ਉਹ ਭਾਲਦਾ ਵੀ ਕੀ।
ਹਾਂ, ਹੁਣ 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 ਉਮੀਦ ਹੋ ਗਈ ਆਪਾਂ ਨੂੰ, ਹੁਣ ਬੱਚਾ ਦੇਊ।
ਹਾਂਜੀ, ਆਸ ਹੋ ਗਈ, ਹੁਣ ਸੰਭਾਲਦੇ ਵੀ ਕਰਦੇ ਆ।
ਹਾਂ, ਸੰਭਾਲਦੇ ਆ, ਬੰਦਿਆਂ ਨੂੰ ਰੀਝ ਆਉਂਦੀ ਆ।
ਹਾਂਜੀ ਹਾਂਜੀ।
ਚਲੋ ਕੋਈ ਗੱਲ ਨਹੀਂ, ਉਹਨਾਂ ਵੀਰਾਂ ਨੂੰ ਵੀ ਚਲੋ ਜਿਨ੍ਹਾਂ ਦੀ ਮਹਾਰਾਜ ਨੇ ਨਿੰਦਿਆ ਕਰਨ ਤੇ ਪ੍ਰਚਾਰ ਕਰਨ ਤੇ ਡਿਊਟੀ ਲਾਈ ਆ, ਉਹ ਆਪਦਾ ਡਿਊਟੀ ਨਿਭਾਈ ਜਾਂਦੇ ਆ। ਜਿਹੜੇ ਵੀਰ ਹੱਕ 'ਚ ਵੀ ਬਥੇਰੇ ਆ, ਜਿਹੜੇ ਮੇਰੀ ਗੈਰ ਹਾਜ਼ਰੀ 'ਚ ਵੀ ਬੋਲਦੇ ਆ। ਤੇ ਚਲੋ
ਹੁਣ ਡਾਕਟਰ ਮੇਰੇ ਘੋੜੀ ਜਦੋਂ ਮੈਂ ਡਾਕਟਰ ਸਾਹਿਬ ਸਪੈਸ਼ਲ ਕਾਲਿੰਗ ਕੀਤੀ, ਮੈਂ ਕਿਹਾ ਜੀ ਡਾਕਟਰ ਸਾਹਿਬ ਘੋੜੀ ਗੱਭਣ ਚੈੱਕ ਪਾਸ ਨਹੀਂ ਕਿ ਆਪਾਂ ਵੀਡੀਓ ਬਣਾਵਾਂਗੇ, ਨਾਲੇ ਹੋਰ ਭਰਾਵਾਂ ਜਿਹਦੀਆਂ ਵਿਚਾਰੀਆਂ ਘੋੜੀਆਂ ਘਰੇ ਖੜੀਆਂ ਤੇ ਉਹਨਾਂ ਦੇ ਵਿਚਾਰਿਆਂ ਦਾ ਮਸਲਾ ਹੱਲ ਹੋਵੇ।
ਹਾਂ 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 ਬਿਲਕੁਲ, ਇਸ ਚੀਜ਼ ਤੋਂ ਬਹੁਤ ਐਪਰੀਸ਼ੀਏਟ ਅਗਲੇ ਨੂੰ ਹੌਸਲਾ ਹੁੰਦਾ, ਜਿਹੜਾ ਕੋਈ ਬੈਠਾ ਦਿਲ ਛੱਡ ਕੇ ਅਗਲਾ ਕਹਿੰਦਾ ਚੱਲ ਯਾਰ ਆਪਾਂ ਟਰਾਈ ਕਰਕੇ ਵੇਖੀਏ। ਬਥੇਰੇ ਆ ਕੰਟੈਕਟ ਦੇ ਵਿੱਚ, ਬਥੇਰੇ ਵੀਰ ਹੈਗੇ।
ਹੁਣ ਸਾਲ ਹੀ ਅਸੀਂ ਇਹਦੇ ਤੇ ਬਹੁਤ ਮਿਹਨਤ ਕੀਤੀ, ਬਹੁਤ ਕੀਤਾ ਆ, ਦੋ ਵਾਰੀ ਲੈ ਕੇ ਗਏ, ਫੇਰ ਲੈ ਕੇ ਆਏ, ਫੇਰ ਫੇਰ ਸਾਨੂੰ ਨਾ ਗੱਲ ਬਣੀ, ਮੱਥਾ ਮਾਰਿਆ।
ਹਾਂ ਹਾਂ, ਜਾਣੀ ਪੂਰਾ ਮੱਥਾ ਮਾਰਿਆ। ਹਾਂ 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 ਹਾਂ
ਤੇ ਮੈਂ ਕਿਹਾ ਚਲੋ ਲਾਸਟ ਤੀਰ ਹੀ ਸਹੀ, ਤੇ ਉਹ ਮਾਲਕ ਡਾਕਟਰ ਸਾਹਿਬ ਦੀ ਮਿਹਰ ਕਿਰਪਾ ਨਾਲ ਸਾਡੀ ਘੋੜੀ ਗੱਭਣ ਚੱਕ ਨਿਕਲੀ।
ਹਾਂ ਆ ਚਲੋ ਨਹੀਂ, ਮਹਾਰਾਜ ਦੀ ਆ ਮਿਹਰ ਤਾਂ ਉਹ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦੀ ਆ। ਬੰਦਾ ਤਾਂ ਹਰ ਕੋਈ ਜ਼ੋਰ ਤਾਂ ਲਾਉਂਦਾ, ਤੇ ਬਸ ਉਹ ਸਾਹਿਬ ਹੱਥ ਵਡਿਆਈਆਂ ਮਹਾਰਾਜ ਜਿੱਦਾਂ ਉਹਨਾਂ ਨੂੰ ਭਾਉਂਦਾ ਉਦਾਂ ਹੁੰਦਾ।
ਹਾਂਜੀ ਹਾਂਜੀ।
ਤੇ ਚਲੋ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ, thank you. ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।